ਬਹੁਤ ਵੱਡੀ ਟ੍ਰੈਜਡੀ ਹੈ ਜੀ ਸਾਡੇ ਪੰਜਾਬ ਲਈ, ਪੂਰੀ ਪੰਜਾਬੀ ਕੌਮ ਲਈ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਾਡੇ ਪੰਜਾਬੀ ਵਸਦੇ ਆ ਉਹਨਾਂ ਲਈ ਤੇ ਸਾਡੀ ਸਿੰਗਰ ਕਮਿਊਨਿਟੀ, ਐਕਟਿੰਗ ਕਮਿਊਨਿਟੀ ਲਈ ਬਹੁਤ ਵੱਡੀ ਟ੍ਰੈਜਡੀ ਹੈ ਜੀ। ਸਾਰਿਆਂ ਨੂੰ ਹੀ ਪਤਾ ਜੀ ਇਸ ਚੀਜ਼ ਬਾਰੇ। ਹੋਰ ਕੋਈ ਜੀ ਚੀਜ਼ ਬਸ ਜੀ।
सर, अगर बात करें परिवार की तो इतने दिनों से परिवार भी अस्पताल में रहा, सभी कलाकारों ने भी दुआएं मांगी हैं, तो कहीं ना कहीं क्या लगता है कि क्या उस चीज़ की कमी रह गई है कि आज जो
ਹਾਂਜੀ। ਕੋਈ ਕਮੀ ਨਹੀਂ ਰਹੀ ਜੀ ਕਿਸੇ ਚੀਜ਼ 'ਚ। ਸਾਰਾ ਕੁਝ ਜੋ ਜੋ ਚੀਜ਼ਾਂ ਕਰ ਸਕਦੇ ਸੀ ਸਾਰਿਆਂ ਨੇ ਕੀਤੀਆਂ, ਲੋਕਾਂ ਨੇ ਦੁਆਵਾਂ ਕੀਤੀਆਂ, ਘਰਦਿਆਂ ਨੇ ਇਲਾਜ ਕਰਾਇਆ ਜਿੰਨਾ ਕਰਾ ਸਕਦੇ ਸੀਗੇ ਤੇ ਹੁਣ ਵੀ ਜੋ ਹੋ ਸਕਦਾ ਸੀ ਉਹ ਕੀਤਾ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕਮੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਦੇ ਵਿੱਚ ਆ। ਆਹ ਗਾਵਾਂ ਮੱਝਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਾਂਭੋ ਜੀ।
का, काउ सेस भी दिया जा रहा है, लेकिन
ਜੋ ਵੀ ਹੈ ਜੀ ਇਹਨਾਂ ਨੂੰ ਤਰੀਕੇ
ਗਗਨ ਜੀ, ਗਗਨ ਜੀ, ਕੋਈ ਯਾਦਗਾਰ ਪਲ ਕੋਈ ਉਹਨਾਂ ਨਾਲ ਬਿਤਾਏ ਹੋਏ ਤੁਹਾਡੇ?
ਸਾਰੇ ਹੀ ਪਲ ਯਾਦਗਾਰ ਆ ਜੀ। ਹੁਣ ਹੁਣ ਜੇ ਮੈਂ ਸੋਚਦਾ ਇਹ ਇੱਕ ਇੱਕ ਮੂਮੈਂਟ ਉਹਦੇ ਨਾਲ ਯਾਦਗਾਰ ਆ ਜੀ।
ਜੀ।
ਹੁਣ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਉਹਨੂੰ ਕੈਪਚਰ ਕਰ ਲੈਂਦਾ। ਮੈਂ ਉਹਨੂੰ ਮਿਲਣਾ ਸੀ, ਮਿਲ ਨਹੀਂ ਪਾਇਆ। ਵੀਹ ਪੱਚੀ ਦਿਨ ਪਹਿਲਾਂ ਕੈਨੇਡਾ ਅਹ, ਅਸੀਂ ਇਕੱਠੇ ਹੋਣਾ ਸੀ, ਮੈਂ ਦੋ ਦਿਨ ਪਹਿਲਾਂ ਫਲਾਈ ਕਰ ਗਿਆ ਅਮਰੀਕਾ ਨੂੰ ਉੱਥੋਂ। ਉਹ ਮੈਨੂੰ ਹੁਣ ਮਿਸ ਕਰਦਾ ਜੀ ਮੈਂ ਉਹ।
ਇੰਡਸਟਰੀ ਤੇ ਪਰਿਵਾਰ ਤੋਂ ਘਾਟਾ ਪਿਆ।
ਪਹਿਲੇ ਪਹਿਲੇ ਜਸਵਿੰਦਰ ਭੱਲਾ ਜੀ ਚਲੇ ਗਏ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਹੁਣ ਅਹ, ਮਸ਼ਹੂਰ ਗਾਇਕ ਜੀ ਜਵੰਦਾ ਸਾਹਿਬ ਚਲੇ ਗਏ।
ਹਾਂਜੀ, ਨਹੀਂ, ਚਰਨਜੀਤ ਅਹੂਜਾ ਜੀ, ਅਹ,
ਚਰਨਜੀਤ ਅਹੂਜਾ ਜੀ,
ਆਹੂਜਾ ਜੀ।
ਭੱਲਾ ਸਾਹਿਬ, ਅਹ, ਹੁਣ ਜਵੰਦਾ ਵੀਰ।
ਰਾਜਵੀਰ।
ਹਾਂਜੀ।
ਚਲੋ ਉਹ ਉਹ ਫਿਰ ਵੀ ਏਜਡ ਸੀਗੇ, ਉਹ ਬਹੁਤ ਲੈਜੈਂਡਰੀ ਚੀਜ਼ਾਂ ਕਰਕੇ ਗਏ ਨੇ।
ਜੀ ਜੀ।
ਜਵੰਦੇ ਨੇ ਹਜੇ ਬਹੁਤ ਕੁ ਕਰਨਾ ਸੀ ਬਾਈ ਲਾਈਫ ਦੇ ਵਿੱਚ, ਬਹੁਤ ਚੀਜ਼ਾਂ ਹਜੇ ਦੇਣੀਆਂ ਸੀ। ਉਹ ਬਹੁਤ ਟੈਲੈਂਟਡ ਬੰਦਾ ਆ ਉਹ। ਤੇ ਸੋ ਬਾਈ ਇਹ ਇਹਨੂੰ ਆਪਾਂ ਉਧਰ ਮਿਲਾ ਨਹੀਂ ਸਕਦੇ, ਪਰ ਉਹਨਾਂ ਦਾ ਜਾਣਾ ਵੀ ਬਹੁਤ ਵੱਡਾ ਘਾਟਾ ਆ ਤੇ ਸਾਡੀ ਇੰਡਸਟਰੀ ਲਈ ਸਾਰਿਆਂ ਦਾ ਜਾਣਾ ਬਹੁਤ ਵੱਡਾ ਘਾਟਾ ਹੈ ਪੰਜਾਬੀ।
ਉਹਨਾਂ ਦੀ ਮਾਤਾ ਜੀ ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ। ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਜਵੰਦੇ ਨੂੰ ਕੁਝ ਨਹੀਂ ਹੋ ਸਕਦਾ। ਪਰ ਅੱਜ ਦਾ ਅ, ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ। ਸੋ ਇਹ ਜਿਹੜੀ ਖਬਰ ਆਈ ਆਉਣੀ ਨਹੀਂ ਚਾਹੀਦੀ ਸੀ।
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ ਭੋਗ ਪੈਣ ਲੱਗਾ ਸੀ।
ਪਿੰਡ 'ਚ ਜੀ। ਹਾਂਜੀ, ਬਿਲਕੁਲ।
ਬਿਲਕੁਲ।
ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ। ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ। ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਦੁਨੀਆ ਰੋ ਰਹੀ ਹੈ।
ਗਗਨ ਅੰਦਰ ਬੈਠੇ ਹੋਏ, Gagan Kokri ਕਹਿੰਦੇ ਮੈਂ ਹੁਣੇ ਵੇਖ ਕੇ ਆਇਆ ਤੇ ਲੱਗਦਾ ਹੈ ਜਿਵੇਂ ਹੁਣੇ ਖੜਾ ਆ ਜਾਊਗਾ, ਇੰਨਾ ਮਤਲਬ ਲੱਗ ਹੀ ਨਹੀਂ ਰਿਹਾ ਹੈ।
ਸਾਨੂੰ ਉਮੀਦ ਸੀ ਜੀ, ਅਸੀਂ ਪੁੱਛਦੇ ਸਾਡੇ ਪਿੰਡ ਤੋਂ ਵੀ ਇੱਕ ਇਦਾਂ ਦਾ ਹਾਦਸਾ ਵਾਪਰਿਆ ਸੀ, ਉਹਨੂੰ ਜਵਾਬ ਦਿੱਤਾ। ਸਾਡੇ ਬਹੁਤ ਵੱਡਾ ਹਸਪੀਟਲ ਸੀਗਾ ਕੋਲੰਬੀਆ ਏਸ਼ੀਆ, ਉਹਨਾਂ ਨੇ ਦੋ ਦਿਨ ਰੱਖ ਕੇ ਜਵਾਬ ਦਿੱਤਾ।
ਅਸੀਂ ਫਿਰ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਉਹਨੂੰ ਮੈਕਸ ਦੇ ਵਿੱਚ ਐਡਮਿਟ ਕਰਾਇਆ। ਛੇ ਮਹੀਨੇ ਉਹਦੀ ਕੋਈ ਮਤਲਬ ਮੂਵਮੈਂਟ ਨਹੀਂ ਹੋਈ।
ਹੂੰ
ਉਹ ਤੋਂ ਬਾਅਦ ਡਾਕਟਰ ਨੇ ਵੀ ਕਹਿਤਾ ਵੀ ਤੁਸੀਂ ਘਰੇ ਲੈ ਜਾਓ, ਘਰੇ ਆ ਕੇ ਠੀਕ ਹੋ ਗਿਆ ਸੀ।
ਹੂੰ
ਪਰ ਇੱਕ ਹਾਂਜੀ, ਉਮੀਦ ਸੀ ਸਾਰਿਆਂ ਨੂੰ, ਹੈ ਨਾ?
ਸਾਨੂੰ ਉਮੀਦ ਸੀ ਇਸ ਗੱਲ ਦੀ। ਹਾਂਜੀ, ਅਸੀਂ ਚਲ
ਹਰਮਨ ਜੀ ਕਿਹਾ ਅਗਰ ਏਅਰ ਲਿਫਟ ਲੋੜ ਪਈ, ਕਹਿੰਦੇ ਉਹ ਵੀ ਕਰਾਂਗੇ, ਤਾਂ ਉਹਦੀ ਵੀ ਨੌਬਤ ਨਹੀਂ ਪਈ।
ਕਿੱਦਾਂ ਜੀ?
ਏਅਰ ਲਿਫਟ ਕਹਿ ਗਿਆ ਕਿ ਏਅਰ ਲਿਫਟ ਕਰਨ ਦੀ ਲੋੜ ਪਈ ਤਾਂ।
ਸਰ ਸਭ ਕੁਛ ਦੇਖੋ ਜੀ, ਸਾਧਨਾ ਪੱਖੋਂ ਕੋਈ ਕਮੀ ਨਹੀਂ ਸੀ। ਜਵੰਦੇ ਦਾ ਸੁਭਾਅ ਹੈ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਹੋਊ ਛੋਟੇ ਵੱਡੇ ਦਾ, ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਕਿ ਦੁਨੀਆ ਉਹ ਆਪ- ਵੱਖ ਰੋ ਰਹੀ ਆ।
ਹੂੰ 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 ਹੂੰ
ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜਿਆ ਜਿਹੜਾ ਅੱਜ ਪਰਿਵਾਰ ਤੇ, ਜਿਹੜਾ ਥੋੜਾ ਥੋੜੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਇਕੱਲਾ ਹੀ ਮੁੰਡਾ ਸੀ ਤੇ ਦਾਦੀ ਜੀ ਨੇ, ਉਹਨਾਂ ਦੀ ਮਾਤਾ ਜੀ ਨੇ, ਸਾਡੀ ਭੈਣ ਜੀ ਨੇ ਜੀਵਨ ਸਾਥੀ, ਮੈਂ ਬਹੁਤ ਵੱਡਾ ਘੱਟ ਜੀ ਭਾਈ।
ਹੂੰ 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 ਘਰ ਦਾ ਚਿਰਾਗ ਬੁਝ ਗਿਆ।
ਹਰਮਨ ਜੀ, ਇੰਡਸਟਰੀ ਲਈ ਸਮਝਦੇ ਹੋ ਕਾਲਾ ਸਾਲ ਹੈ, ਕਿਉਂਕਿ ਬੈਕ ਟੂ ਬੈਕ ਅਸੀਂ ਦੇਖ ਰਹੇ ਹਾਂ।
ਕਾਲਾ ਸਾਲ ਜੀ। ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ।
ਹੂੰ
ਹੁਣ ਮੈਂ ਅੱਜ ਕੱਢ ਕੇ ਦੇਖਿਆ ਤਾਂ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ
ਹੂੰ
ਚਰਨਜੀਤ ਆਹੂਜਾ
ਤੁਲ ਸ਼ਰਮਾ ਜੀ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉਹ ਤੋਂ ਬਾਅਦ ਬਾਈ ਜਵੰਦਾ, ਉਹ ਤੋਂ ਬਾਅਦ ਪਤਾ ਨਹੀਂ ਕਿਹੜੀਆਂ ਕਿਹੜੀਆਂ ਅੱਠ ਸੱਤ ਪੋਸਟਾਂ ਕੱਲੀਆਂ ਇਹੀ ਪਾਈਆਂ ਹੋਈਆਂ ਨੇ ਵੀ ਬਹੁਤ ਮਾੜੀ ਖਬਰ ਆ ਗਈ, ਮਾੜੀ ਖਬਰ।
ਹੂੰ
ਪਰ ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ।
ਹੂੰ ਹੂੰ
ਅਖੀਰਲੀ ਮੁਲਾਕਾਤ ਕਦੋਂ ਹੋਈ, ਕੁਝ ਯਾਦ?
ਹੂੰ
ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ,
ਹਾਂਜੀ,
ਹੂੰ
ਉੱਥੇ ਅਸੀਂ ਗਏ ਸੀ, ਜਵੰਦਾ ਭਾਈ ਵੀ ਆਇਆ ਸੀ ਉੱਥੇ।
ਹੂੰ
ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ, ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ, ਮੈਂ ਜਾਣ ਲੱਗਿਆ ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ।
ਹੂੰ
ਇੰਨੇ ਨੇ ਜਵੰਦਾ ਆ ਗਿਆ, ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ।
ਹੂੰ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਹੂੰ
ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਅਹ, ਸਹੀ
ਹੂੰ
ਹਰਮਨ ਜੀ,
ਸਲਾਮਤ ਹੋਵੇ ਹੈ ਜਿਹਨੇ ਸਾਰੇ
ਹੂੰ
ਹਰਮਨ ਜੀ, ਗਿਆਰਾਂ ਦਿਨ ਲੜਾਈ ਲੜੀ ਜਿੰ- ਮੌਤ ਦੇ ਤੇ ਜ਼ਿੰਦਗੀ ਦੇ ਨਾਲ, ਤੇ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਣਾ ਕਿੰਨਾ ਕੁ ਅ, ਸੋਗ ਦੀ ਲਹਿਰ ਜਿਹੜੀ ਬਹੁਤ ਪਿੰਡ ਵਾਸੀ, ਕਿਉਂਕਿ ਪਰਿਵਾਰ ਵਾਂਗੂ ਰਹਿੰਦਾ ਸੀ ਸਾਰਾ ਪਿੰਡ।
ਪਰਿਵਾਰ ਨੂੰ ਸਾਂਭਣਾ। ਬਾਈ ਜੀ ਪਤਾ ਲੱਗ ਰਿਹਾ ਲੋਕਾਂ ਤੋਂ, ਅਸੀਂ ਘਰ ਪੁੱਛਿਆ, ਬੰਦਾ ਨਾਲ ਬੈਠਣ ਨੂੰ ਤਿਆਰ ਹੋ ਗਿਆ।
ਹੂੰ
ਤੇ ਜਵੰਦਾ ਕਹਿੰਦਾ ਹੁੰਦਾ ਸੀ ਮੈਂ ਉਹ ਖਾ- ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਹੈ ਆਹੀ ਰਾਈਡ ਕਰਨਾ, ਲ- ਲੈਣਾ ਜਾਂ ਸਟੰਟ ਕਰਨੀ ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ।
ਹੂੰ
ਹੂੰ
ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ
ਕੀ ਲੱਗਦਾ ਜਿਹੜਾ ਸ਼ੌਕ ਸੀਗਾ ਉਹਨਾਂ ਦਾ, ਹੂੰ
ਹੂੰ
ਉਹੀ
ਉਹੀ ਉਹਦੇ ਲਈ
ਉਹਦਾ ਕਾਲ ਬਣ ਜੂਗਾ।
ਉਹਦਾ ਕਾਲ ਬਣ ਜੂਗਾ।
ਕਾਲ ਬਣ ਗਿਆ।
ਹਰਮਨ ਜੀ ਸ਼ੌਂਕ ਬਹੁਤ ਰੱਖਦੇ ਸੀਗੇ, ਐਡਵੈਂਚਰ ਦਾ ਬਹੁਤ ਸ਼ੌਂਕ ਰੱਖਦੇ, ਰਾਈਡਰ ਦਾ ਬਹੁਤ ਸ਼ੌਂਕ ਸੀਗਾ ਉਹਨਾਂ ਨੂੰ, ਬਾਈਕ ਨਵੀਂ ਨਵੀਂ ਬਾਈਕਸ ਖਰੀਦ ਕੇ ਉਹਨਾਂ ਰਾਈਡਿੰਗ ਕਰਨਾ।
ਤਾਂ ਬਿਲਕੁਲ ਇਹ ਸਨ
ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਸਰਕਾਰ ਨਾ ਕੋਈ ਹੁੰਦੀ?
ਭਾਈ ਉਹ ਚੱਲ ਰਹੀ ਆ ਗੱਲ, ਅੱਜ ਹੋ ਕੇ ਖਤਮ ਹੋ ਜੂ। ਅਵਾਰਾ ਪਸ਼ੂ ਅੱਜ ਦੇ ਵੀ ਇਹ ਰੌਲਾ ਪੈਂਦਾ, ਅੱਜ ਇਹ ਰੌਲਾ ਪੈ ਰਿਹਾ ਗਊਆਂ ਸਾਂਭ ਲਓ। ਮੈਂ ਕਹਿੰਦਾ ਮਹੀਨੇ ਨੂੰ ਕਿਸੇ ਨੇ ਬੋਲਣਾ ਨਹੀਂ, ਨਾ ਮੈਂ ਬੋਲਣਾ ਨਾ ਸਰਕਾਰ।
ਹੂੰ ਹੂੰ ਹੂੰ
ਇਹ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਆਪਾਂ ਟੈਕਸ ਦਿੰਦੇ ਆ, ਉਹਦਾ ਪ੍ਰਬੰਧ ਕਰਨਾ ਚਾਹੀਦਾ।
ਹੂੰ
ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਜੇ ਜਵੰਦੇ ਦੇ ਪਰਿਵਾਰ ਤੇ ਆ ਪਈ ਇਹੀ ਅਹ, ਜਿਹੜਾ ਹਾਦਸਾ ਗਊਆਂ ਦਾ ਆਪਾਂ ਕਹਿੰਦੇ ਹਾਂ, ਰੋਜ਼ ਸੁਣਦੇ ਹਾਂ, ਅੱਜ ਆਪਾਂ ਬੋਲ ਲਾਂਗੇ ਫਿਰ ਖਤਮ ਹੋ ਜੂ ਕਹਾਣੀ।
ਹੂੰ ਜੀ ਜੀ ਹੂੰ।
ਅੱਛਾ, ਗਾਣੇ ਸੱਭਿਆਚਾਰ ਤੇ ਵਿਰਸੇ ਨਾਲ ਜੁੜੇ ਹੁੰਦੇ ਸੀ।
ਬਾਈ ਪੁੱਛੋ ਨਾ ਕੁਛ, ਸਾਡੇ ਘਰ ਚ ਗਾਣੇ ਜਵੰਦੇ ਦੇ ਮੈਂ ਇੰਟਰਵਿਊਜ਼ ਦੇ ਵਿੱਚ ਵੀ ਦੱਸਦਾ ਰਿਹਾ, ਬਹੁਤ ਪਿਆਰ ਕਰਦਾ ਸਾਡਾ ਸਾਰਾ ਪਰਿਵਾਰ ਹੈ ਨਾ।
ਤੇ ਲੱਗਦਾ ਇੱਕ ਮਣਕਾ ਜਿਹੜਾ ਉਹ ਗਾਨੀ ਦਾ ਜਿਹੜਾ ਸੁੱਚੀ ਅਹ, ਤੁਹਾਡੇ ਵਰਗੇ ਜਿਹੜੇ ਆਰਟਿਸਟ ਉਹ
ਪਹਿਲੀ ਬਿਲਕੁਲ ਜੀ, ਬਹੁਤ।
ਕੁੜਤਾ ਚਾਦਰਾ ਜਿਹੜਾ ਪਾਇਆ ਹੁੰਦਾ ਸੀਗਾ ਉਹ ਕੋਈ
ਨਿਕਲ ਗਿਆ।
ਬਾਈ ਜੀ ਪੁੱਛੋ ਨਾ, ਨਜ਼ਰ ਲੱਗਣ ਵਾਲਾ ਕੰਮ ਸੀਗਾ। ਉਹਨਾਂ ਦੀ ਮਾਤਾ ਜੀ ਨਾਲ ਗੱਲ ਕੀਤੀ ਮੈਂ, ਮੁੰਡਾ ਸੋਹਣਾ ਇੰਨਾ ਸੀ ਨਾ ਉਹ, ਅਸੀਂ ਉਹਨੂੰ ਕਿਤੇ ਸਟੇਜ ਤੇ ਮਿਲ ਜਾਂਦਾ ਦੇਖਦੇ ਰਹਿੰਦੇ ਆ।
ਹਾਂਜੀ, ਕੁਛ ਜਵਾ- ਉਮਰ ਵੀ ਨਹੀਂ ਸੀਗੀ ਅਜੇ ਤੱਕ।
ਭਾਜੀ ਕਿੱਥੇ ਉਮਰ ਆ ਕਿਹੜੀਆਂ ਹੁੰਦੀਆਂ ਨਾ।
ਬੱਚਿਆਂ ਲਈ ਬਹੁਤ ਔਖਾ ਹੈ ਕਿਉਂਕਿ ਹਜੇ ਉਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਜਿਹੜੀ ਹੈ ਦੇਖਣੀ ਹੈ, ਪਰ ਪਿਤਾ ਤੋਂ ਬਿਨਾਂ ਹੈ।
ਬਹੁਤ ਬਹੁਤ ਵੱਡਾ ਘਾਟਾ ਜੀ ਜਿਹੜਾ, ਚਲੋ ਸੰਗੀਤ ਜਗਤ ਲਈ ਤਾਂ ਘਾਟਾ ਪਿਆ ਹੀ ਪਿਆ, ਜਿਹੜਾ ਪਰਿਵਾਰ ਲਈ ਪਿਆ ਉਹ ਪਰਿਵਾਰ ਹੀ ਜਾਣੂ, ਮਤਲਬ ਉਹਨੂੰ ਉਹਨੂੰ ਇਹ ਮਹਿਸੂਸ ਕਰਨਗੇ ਉਹ।
ਪਰਿਵਾਰ ਲਈ ਕਦੇ ਪੂਰਾ ਨਹੀਂ।
ਚਲੋ ਅਸੀਂ ਤਾਂ ਭਰਾਵਾਂ ਦੇ ਤੌਰ ਤੇ ਜਿੰਨਾ ਚਿਰ ਵੀ ਹੋਇਆ ਨਾਲ ਖੜਾਂਗੇ ਪਰਿਵਾਰ ਦੇ ਜਿੰਨੇ।
ਹੁਣ ਤੋਂ ਕੁਝ ਦੇਰ ਦੇ ਵਿੱਚ ਜਿਹੜਾ ਅ, ਪਾਰਥਿਵ ਅ, ਸਰੀਰ ਹੈ ਉਹ ਇੱਥੇ ਆਉਣ ਵਾਲਾ ਹੈ ਤੇ ਤੁਹਾਡੀ ਗੱਲਬਾਤ ਹੋਈ ਟੱਪ ਲਿਆ।
ਸ਼ਾਇਦ ਹੀ ਗੱਲ ਹੋਈ ਸੀ, ਕਹਿੰਦੇ ਲੁਧਿਆਣੇ ਤੱਕ ਆ ਗਏ ਜੀ।